ਸਰ, ਅੱਜ ਮਜੀਠੇ ਚ ਆਏ ਜੇ, ਕਿਸ ਤਰੀਕੇ ਦਾ ਰਿਸਪੌਂਸ ਹੈ, ਰੈਲੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਤੁਸੀਂ ਦੇਖਿਆ ਕਿ ਮਜੀਠੇ ਦਾ ਰਿਸਪੌਂਸ ਆਪ ਹੀ ਦੇਖਿਆ ਤੁਸੀਂ। ਸਾਰੇ ਅੰਮ੍ਰਿਤਸਰ 'ਚ ਡਿਵੈਲਪਮੈਂਟ ਦੀ ਬਹੁਤ ਚਾਹ ਆ ਤੇ ਇਹ ਖੁਸ਼ੀ ਦੀ ਗੱਲ ਹੈ ਕਿ ਹੁਣ ਸਾਰੀ ਡਿਸਕਸ਼ਨ ਡਿਵੈਲਪਮੈਂਟ ਤੇ ਹੋ ਰਹੀ ਆ। ਜਿਹੜਾ ਭਾਰਤ 'ਚ ਵਿਕਾਸ ਹੋ ਰਿਹਾ, ਉਹ ਅੰਮ੍ਰਿਤਸਰ 'ਚ ਵੀ ਹੋਣਾ ਚਾਹੀਦਾ ਆ। ਇੱਥੇ ਮੈਨੂੰ ਲੋਕਾਂ ਨੇ ਦੱਸਿਆ ਕਿ ਲਾਅ ਐਂਡ ਆਰਡਰ the problem ਹੈ, ਇੱਥੇ ਡਰੱਗਸ ਦੀ ਪ੍ਰੋਬਲਮ ਹੈ, ਇੱਥੇ ਜਿਹੜੀਆਂ ਇਨਕਮਾਂ ਨੇ ਕਿਸਾਨਾਂ ਦੀਆਂ, ਉਹ ਨਹੀਂ ਵਧ ਰਹੀਆਂ। ਤੇ ਮੈਂ ਤੇ ਕਲੀਅਰ ਕੱਟ ਸਿੰਪਲ ਪ੍ਰਪੋਜ਼ਲ ਰੱਖੀਆਂ ਨੇ ਸਾਹਮਣੇ ਕਿ ਜਿਹੜੀ ਐਗਜ਼ਿਸਟਿੰਗ ਫਲ ਫਰੂਟ, ਉਹਨਾਂ ਨਾਲ ਹੀ ਸਾਡੇ ਕਿਸਾਨਾਂ ਦੀਆਂ ਇਨਕਮਾਂ ਦਸ ਤੋਂ ਪੰਦਰਾਂ ਗੁਣੇ ਵੱਧ ਸਕਦੀਆਂ ਨੇ। ਤੁਸੀਂ ਦੋ ਕਹੋਗੇ ਤੇ ਮੈਂ ਉਦਾਹਰਣ ਵੀ ਦੇ ਦੇਵਾਂਗਾ। ਉਹਦੇ ਤੇ ਆਪਾਂ ਜਿਹੜੀ ਕਾਰਗੋ ਫੈਸਿਲਿਟੀ ਆ ਆਪਣੇ ਰਾਜਾ ਸਾਂਸੀ ਇੱਥੇ ਨਾਲ ਹੀ ਆ, ਉਹ ਸਿਰਫ ਵੀਹ ਪਰਸੈਂਟ ਯੂਜ਼ ਹੋ ਰਹੀ ਹੈ, ਉਹਨੂੰ ਅਸੀਂ ਸੌ ਪਰਸੈਂਟ ਕਰਵਾਈਏ। ਤੁਹਾਨੂੰ ਪਤਾ ਇੱਕ ਵੀ ਕਾਰਗੋ ਫਲਾਈਟ ਨਹੀਂ ਚੱਲਦੀ। ਇੱਥੋਂ ਕਾਰਗੋ ਫਲਾਈਟਾਂ ਚਲਾਵਾਂਗੇ, ਇੱਥੋਂ ਦੀ ਕਨੈਕਟੀਵਿਟੀ ਵਧਾਵਾਂਗੇ। ਉਹਦੇ ਨਾਲ ਡੇਢ ਲੱਖ ਹੀ ਨਹੀਂ, ਇੱਥੇ ਤਿੰਨ ਤਿੰਨ ਲੱਖ, ਚਾਰ ਚਾਰ ਲੱਖ ਟੂਰਿਸਟ ਆਣਾ ਸ਼ੁਰੂ ਹੋਏਗਾ ਤੇ ਤੁਸੀਂ ਹਿਸਾਬ ਕਿਤਾਬ ਖੁਦ ਲਾ ਲਓ ਕਿ ਉਹਦੇ ਨਾਲ ਅੰਮ੍ਰਿਤਸਰ ਦਾ ਭਲਾ ਹੋਏਗਾ ਕਿ ਨਹੀਂ ਹੋਏਗਾ।
ਸੰਧੂ ਸਾਹਿਬ, ਮਜੀਠਾ ਜਿਹੜਾ ਅਕਾਲੀ ਦਲ ਦਾ ਕਈ ਦਹਾਕੇ ਤੋਂ ਗੜ੍ਹ ਮੰਗਿਆ ਸੀ ਮੰਨਿਆ ਗਿਆ ਸੀ, ਪਰ ਅੱਜ ਦਾ ਇਕੱਠ ਵੇਖ ਕੇ ਕੁਝ ਹੋਰ ਨਜ਼ਰ ਆ ਰਿਹਾ ਜੀ।
ਦੇਖੋ, ਪੋਲਿਟਿਕਸ 'ਚ ਜ਼ਿਆਦਾ ਗੱਲ ਨਹੀਂ ਕਰਨੀ, ਇਹ ਕਿਹਦਾ ਗੜ੍ਹ ਹੈ, ਕਿਹਦਾ ਨਹੀਂ।
ਜੀ।
ਸ਼੍ਰੋਮਣੀ ਅਕਾਲੀ ਦਲ ਦੀ ਬੜੀ ਪੁਰਾਣੀ ਹਿਸਟਰੀ ਆ, ਐਸਜੀਪੀਸੀ ਦੀ ਬੜੀ ਪੁਰਾਣੀ ਹਿਸਟਰੀ ਆ। ਤੁਹਾਨੂੰ ਪਤਾ ਆ ਕਿ ਜਦੋਂ ਪਹਿਲੀਆਂ ਇਲੈਕਸ਼ਨਾਂ ਹੋਈਆਂ ਐਸਜੀਪੀਸੀ ਦੀਆਂ ਉੱਨੀ ਸੌ ਛੱਬੀ ਸਤਾਈ ਚ, ਉਦੋਂ ਪਹਿਲੀ ਵਾਰੀ ਸਾਡੀ ਭੈਣਾਂ ਨੂੰ ਵੋਟਾਂ ਮਿਲੀਆਂ। ਇਹੋ ਜੀ ਪ੍ਰਾਊਡ ਹਿਸਟਰੀ ਨਾਲ ਕਈ ਤਕੜੇ ਲੀਡਰ ਐਸਜੀਪੀਸੀ ਨੇ ਅਮਰੀਕਾ ਭਿਜਵਾਏ ਸਕਾਲਰਸ਼ਿਪ ਦੇ ਕੇ ਪੜਨ। ਪ੍ਰਤਾਪ ਸਿੰਘ ਕੈਰੋਂ, ਸਰਦਾਰ ਪ੍ਰਤਾਪ ਸਿੰਘ ਕੈਰੋਂ ਵੀ ਉਹਨਾਂ 'ਚ ਇੱਕ ਸੀਗੇ, ਸਰਦਾਰ ਸਵਰਨ ਸਿੰਘ ਵੀ ਸੀਗੇ। ਮੈਂ ਇਹ ਪੁੱਛਣਾ ਚਾਹੁੰਦਾ ਆ, ਹੁਣ ਕਿਸੇ ਨੂੰ ਐਸਜੀਪੀਸੀ ਸਕਾਲਰਸ਼ਿਪ ਦਿੰਦੀ ਆ? ਕਿਉਂ ਨਹੀਂ ਦਿੰਦੀ? ਆਪਣੀ ਜਿਹੜੀ ਤਾਕਤ ਆ, ਜਿਹੜੇ ਲੋਕਾਂ ਦੇ ਪੈਸੇ ਨੇ, ਉਹ ਲੋਕਾਂ ਦੇ ਭਲੇ 'ਚ ਲਗਾਉਣੇ ਚਾਹੀਦੇ ਆ। ਮੈਂ ਤਾਂ ਸਿਰਫ ਇਹੋ ਹੀ ਕਵਾਂਗਾ, ਗੜ੍ਹ ਜਿਹਦਾ ਵੀ ਹੋਵੇ, ਆਪਣੀ ਗੱਲ ਵਿਕਾਸ ਦੀ ਆ ਤੇ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ 'ਚ ਇਹ ਬਿਲਕੁਲ ਕਲੀਅਰ ਹੋ ਜਾਏਗਾ ਕਿ ਲੋਕ ਇੱਥੇ ਵਿਕਾਸ ਦੀ ਗੱਲ ਕਰਨਗੇ।
ਸੰਧੂ ਸਾਹਿਬ, ਦੂਜੇ ਪਾਸੇ ਅੱਜਕੱਲ ਕਿਸਾਨ ਵੀ ਵਿਰੋਧ ਕਰ ਰਹੇ ਨੇ, ਬਾਹਰ ਵੀ ਅ, ਰੋਡ ਤੇ ਕਿਸਾਨ ਬੈਠੇ ਹੋਏ ਨੇ, ਕੀ ਚੱਕਰ ਕੀ ਹੈ? ਦੂਜੇ ਪਾਸੇ ਇਹ ਜਿਹੜੇ ਖੜੇ ਨੇ, ਇਹ ਲੋਕ ਕੌਣ ਨੇ ਫਿਰ ਜੀ?
ਇਸ ਤਰ੍ਹਾਂ ਹੈ ਕਿ ਮੈਨੂੰ ਤਾਂ ਨਹੀਂ ਪਤਾ ਕਿਉਂ ਵਿਰੋਧ ਕਰ ਰਹੇ ਨੇ।
ਜੀ।
ਮੈਂ ਤਾਂ ਤੁਹਾਡੇ ਸਾਹਮਣੇ ਬਾਰ-ਬਾਰ ਇਹੋ ਹੀ ਗੱਲ ਕਰ ਰਿਹਾ ਕਿ ਸਾਡੇ ਕਿਸਾਨਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ, ਲੇਕਿਨ ਮੈਂ ਕਦੀ ਨਹੀਂ ਇਹ ਦੇਖਿਆ ਕਿ ਉਹਨਾਂ ਨੇ ਕਿਹਾ ਕਿ ਇੱਥੋਂ ਦੀ ਕਾਰਗੋ ਫੈਸਿਲਿਟੀ ਸਿਰਫ ਵੀਹ ਪਰਸੈਂਟ ਯੂਜ਼ ਹੋ ਰਹੀ ਆ, ਕਿ ਸਾਡੇ ਕਿਸਾਨਾਂ ਦਾ ਹੀ ਸਬਜ਼ੀਆਂ ਜਿਹੜੀਆਂ ਇੱਥੇ ਉਗਾਈਆਂ ਜਾਂਦੀਆਂ ਨੇ, ਮਟਰ, ਟਮਾਟਰ, ਗੋਭੀ, ਆਪਣੇ ਅਮਰੂਦ, ਇਹ ਪੱਤਰਨਾਕ, ਇਹ ਕਦੀ ਇਹਨਾਂ ਨੇ ਇਹ ਡਿਮਾਂਡ ਕੀਤੀ ਆ ਕਿ ਇੱਥੇ ਐਗਰੋ ਬੇਸਡ ਇੰਡਸਟਰੀ ਵੀ ਲੱਗਣੀ ਚਾਹੀਦੀ ਆ? ਮਟਰ, ਮਟਰਾਂ ਦੀ ਪ੍ਰੋਸੈਸਿੰਗ ਪਲਾਂਟ, ਆਪਣੇ ਪੱਥਰਨਾਕ ਦਾ ਪ੍ਰੋਸੈਸਿੰਗ ਪਲਾਂਟ। ਬਈ ਜਿਹੜਾ ਦੇਖੋ, ਮੈਂ ਵੀ ਆਪ ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦਾ, ਮੇਰੇ 'ਚ ਵੀ ਲਹੂ ਕਿਸਾਨਾਂ ਦਾ ਹੀ ਆ। ਇਸ ਲਈ ਮੈਂ ਤਾਂ ਗਾਂਹ ਉਹਨਾਂ ਦੇ ਫਾਇਦੇ ਤੇ ਅੰਮ੍ਰਿਤਸਰ ਦੇ ਫਾਇਦੇ ਲਈ ਗੱਲ ਕਰਾਂਗਾ।
ਅੱਜ ਦੇ ਪ੍ਰੋਗਰਾਮ 'ਚ ਕਿਸਾਨ ਵੀ ਮੌਜੂਦ ਸੀ ਜੀ?
ਬਿਲਕੁਲ ਸੀਗੇ, ਤੁਸੀਂ ਸੁਣਿਆ ਮੈਨੂੰ, ਮੈਂ ਤਾਂ ਬਾਰਡਰ ਤੱਕ ਗਿਆ, ਕਿਸਾਨਾਂ ਨਾਲ ਗੱਲ ਵੀ ਕੀਤੀ, ਉਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਤੇ ਅਗਰ ਉਹਦੇ 'ਚ ਕੁਝ ਇਹ ਵਧਾਉਂਦੇ ਨੇ, ਕੁਝ ਦੱਸਦੇ ਨੇ ਕਿ ਸਾਡੀਆਂ ਮੁਸ਼ਕਲਾਂ ਨੇ, ਤੇ ਮੈਂ ਤਾਂ ਕਦੀ ਵੀ ਰੈਡੀ ਆ। ਲੇਕਿਨ ਮੈਂ ਟੈਲੀਵਿਜ਼ਨ ਪਿੱਛੇ ਲੱਗਾ ਹੋਵੇ ਤੇ ਸਾਡੇ ਨਾਲ ਗੱਲ ਕਰੋ, ਉਹ ਤਾਂ ਫਿਰ ਆਪਣੀਆਂ ਫੋਟੋਆਂ ਖਿਚਾਣ ਤੇ ਉਹ ਦੂਜੇ ਚੀਜ਼ਾਂ 'ਚ ਨੇ। ਤੇ ਬਾਕੀ ਤੁਹਾਨੂੰ ਪਤਾ ਆ ਕਿ ਜਿਹੜੀ ਤਾਰ ਵਾਲੀ ਕੰਡੀ ਵਾਲੀ ਪ੍ਰੋਬਲਮ ਹੈ, ਉਹਦੇ ਤੇ ਤਾਂ ਅਸੀਂ ਪਹਿਲਾਂ ਹੀ ਲੱਗੇ ਹੋਏ ਆ। ਇੱਥੋਂ ਦੇ ਇੰਨੇ ਨੇਤਾ ਨੇ, ਉਹ ਸਿਰਫ ਇਨਸਪੈਕਸ਼ਨ ਹੀ ਕਰਦੇ ਰਹਿੰਦੇ ਨੇ। ਮੈਂ ਤੁਹਾਨੂੰ ਇਹ ਵਾਅਦਾ ਕਰਦਾ ਆ ਕਿ ਅਗਰ ਮੈਂ ਇੱਥੋਂ ਦਾ ਐਮਪੀ ਬਣਿਆ ਤੇ ਇਹ ਸਾਰੀਆਂ ਜਿਹੜੀਆਂ ਕਿਸਾਨਾਂ ਦੀਆਂ ਤੇ ਹੋਰ ਸਾਡੇ ਭਰਾਵਾਂ ਦੀਆਂ ਔਰ ਮਜੀਠੇ ਦੇ, ਦੇਖੋ ਇੱਥੇ ਮਜੀਠਾ ਮੰਡੀ ਵੀ ਹੈਗੀ ਆ, ਬੜਾ ਕੁਝ ਹੈਗਾ ਆ। ਆਪਾਂ ਸਾਰਿਆਂ ਦੀਆਂ ਪ੍ਰੋਬਲਮਸ ਸੁਣ ਕੇ, ਕਿਉਂਕਿ ਉਹਨਾਂ ਕੋਲ ਸੁਣਨਾ ਆ, ਤੇ ਉਹ ਸੋਲਵ ਕਰਵਾਉਣ ਦੇ ਡਟ ਕੇ ਕਰਵਾਵਾਂਗੇ ਕੋਸ਼ਿਸ਼।
ਸੰਧੂ ਸਾਹਿਬ, ਲਾਸਟ ਸਵਾਲ ਹੈ, ਧਾਰੀਵਾਲ ਸਾਹਿਬ ਔਰ ਜੇਲ੍ਹ ਦੇ ਵਿੱਚੋਂ ਅਜਨਾਲੇ ਦਾ ਰਿਪੋਰਟ ਕਾਰਡ ਦਿਖਾਉਂਦੇ ਨੇ, ਲੋਕ ਸਭਾ ਦੀ ਇਲੈਕਸ਼ਨ ਲੜਨ ਜਾ ਰਹੇ ਆ, ਕੀ ਕਹਿਣਾ ਚਾਹੋਗੇ ਜੀ?
ਉਹਨਾਂ ਦਾ ਰਿਪੋਰਟ ਕਾਰਡ ਦੇਖੋ, ਚੰਗੀ ਤਰ੍ਹਾਂ ਦੇਖੋ ਤੁਸੀਂ, ਅੰਮ੍ਰਿਤਸਰ ਦੀ ਕੀ ਹਾਲਤ ਹੈ। ਉਹ ਆਪ ਦੇ ਵੱਡੇ ਮੰਤਰੀ ਨੇ, ਅਗਰ ਇਹ ਮੁਸ਼ਕਲਾਂ ਇੱਥੇ ਹਾਲੇ ਵੀ ਨੇ, ਤੁਹਾਨੂੰ ਪਤਾ ਕਿਸੇ ਆਮ ਆਦਮੀ ਕੋਲੋਂ ਬਾਹਰ ਜਾ ਕੇ ਪੁੱਛ ਲਓ, ਉਹ ਤੁਹਾਨੂੰ ਆਪਣੀਆਂ ਮੁਸ਼ਕਲਾਂ ਦੱਸਣਗੇ ਕਿ ਧਾਲੀਵਾਲ ਸਾਹਿਬ ਉਹਦਾ ਵੀ ਰਿਪੋਰਟ ਕਾਰਡ ਦੇ ਦੇਣ। ਦੇਖੋ, ਅਜਨਾਲਾ ਤੇ ਰਾਜਾ ਸਾਂਸੀ ਦੇ ਬਹੁਤ ਕਲੋਜ਼ ਹੈ। ਇਹਨਾਂ ਨੇ ਕਦੀ ਕੋਈ ਗੱਲ ਕੀਤੀ ਆ ਕਿ ਇੱਥੇ ਕਾਰਗੋ ਖੋਲ੍ਹਣਾ, ਇੱਕ ਪੂਰਾ ਜਿਹੜਾ ਕਾਰਗੋ ਫੈਸਿਲਿਟੀ ਆ ਉਹ ਚੱਲੇ ਤੇ ਜਿਹੜੀ ਰੇਲਵੇ ਲਿੰਕ ਹੈ ਉਹਨੂੰ ਬਣਾਈਏ, ਆਪਾਂ ਅੰਮ੍ਰਿਤਸਰ ਦੀ ਜਿਹੜੀ ਚੀਜ਼ ਉਗਾਉਂਦੇ ਆ ਬਾਹਰ ਵੀ ਪਹੁੰਚਾਈਏ।
ਧੰਨਵਾਦ ਸਰ।
ਕਿਸਾਨ ਮੋਰਚੇ ਪ੍ਰਧਾਨ ਹੈ ਜੀ, ਕਹਿੰਦੇ ਕਿਸਾਨ ਨੇ।